ਪਰ ਫਿਰ ਵੀ ਆਪਾਂ ਜਿਵੇਂ ਰਣਜੀਤ ਸਿੰਘ ਢੱਡਰੀਆਂ ਵਾਲਾ ਹੁਣਾਂ ਦੀ ਗੱਲ ਕਰੀਏ, ਜਿਵੇਂ ਬੂਟਾਂ ਦੀ ਗੱਲ ਜਾਂ ਡਰੈਸ ਦੀ ਗੱਲ ਹੋਈ ਹੈ, ਇੱਕ ਪਾਸੇ ਤਾਂ ਅਸੀਂ ਜਦੋਂ ਆਪਣੇ ਤੇ ਸੁਣਦੇ ਹਾਂ ਸਾਨੂੰ ਲੱਗਦਾ ਕਿ ਨਹੀਂ, ਇਹ ਗੱਲ ਨਹੀਂ ਹੋਣੀ ਚਾਹੀਦੀ, ਅਸੀਂ ਬੂਟ ਪਾ ਸਕਦੇ ਹਾਂ, ਅਸੀਂ ਕੱਪੜੇ ਸੋਹਣੇ ਪਾ ਸਕਦੇ ਹਾਂ, ਘੜੀ ਵੀ ਬੰਨ੍ਹ ਸਕਦੇ ਮਹਿੰਗੀ। ਪਰ ਦੂਸਰੇ ਪਾਸੇ ਜਦੋਂ ਅਸੀਂ ਉਸੇ ਥਾਂ ਤੋਂ ਬੈਠ ਕੇ ਕਿਸੇ ਹੋਰ ਮਤਲਬ ਡੇਰੇਦਾਰ ਬਾਰੇ ਗੱਲ ਕਰਦੇ ਹਾਂ ਜਾਂ ਕਿਸੇ ਹੋਰ ਸਾਧ ਬਾਰੇ ਗੱਲ ਕਰਦੇ ਹਾਂ, ਸਾਨੂੰ ਉਦੋਂ ਅਸੀਂ ਸੰਗਤ ਨੂੰ ਕਹਿੰਦੇ ਹਾਂ ਕਿ ਇਹ ਜੀ ਇਹਨਾਂ ਨੂੰ ਚੱਕ ਕੇ ਚੜਾਉਣਾ ਪੈਂਦਾ ਹੈ, ਇਹਨਾਂ ਦੇ ਮਗਰ ਪੱਖੀਆਂ ਝੱਲਦੇ ਫਿਰਦੇ ਹਾਂ। ਇਹ ਗੱਲਾਂ ਕਿਉਂ ਫਿਰ?
ਦੇਖੋ, ਇੱਕ ਤਾਂ ਹੁੰਦਾ ਸ਼ਬਦ ਦਾ ਪ੍ਰਚਾਰ ਕਰਨ ਵਾਲਾ, ਜਿਹੜਾ ਸਿੱਖ ਦਾ ਸੰਬੰਧ ਆ ਨਾ ਜੀ, ਸ਼ਬਦ ਨਾਲ ਹੈ, ਕਿਸੇ ਡੇਰੇਦਾਰ ਨਾਲ ਨਹੀਂ ਹੈਗਾ, ਕਿਸੇ ਦੇਹ ਨਾਲ ਨਹੀਂ ਹੈਗਾ।
ਹੂੰ ਹੂੰ।
ਤੁਸੀਂ ਮੈਨੂੰ ਪੈਸਾ ਦੇ ਰਹੇ ਹੋ, ਮੈਂ ਸ਼ਬਦ ਦਾ ਪ੍ਰਚਾਰ, ਮੈਂ ਕਹਿ ਰਿਹਾ ਮੇਰੇ ਨਾਲ ਨਾ ਜੁੜੋ, ਮੈਂ ਚੰਮ ਦਾ ਲਿਫਾਫਾ, ਆਹ ਚੰਮ ਹੈ, ਇਹ ਇੱਕ ਦਿਨ ਮੱਚ ਜੂ, ਇੱਕ ਦਿਨ ਸੜ ਜੂ, ਮੈਨੂੰ ਨਾ ਮੱਥਾ ਟੇਕੋ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਲਓ। ਉਹਦੇ ਵਾਸਤੇ ਪੈਸਾ ਲਾ ਵੀ ਦਿੱਤਾ ਤੇ ਕੋਈ ਬਾਹਲੀ ਵੱਡੀ ਮਾਇਨੇ ਵਾਲੀ ਗੱਲ ਨਹੀਂ, ਮੇਰੇ ਖਿਆਲ 'ਚ ਮਾਇਨਾ ਨਹੀਂ ਰੱਖਦਾ ਪੈਸਾ। ਪਰ ਇੱਕ ਉਹ ਹੈ ਡੇਰੇਦਾਰ ਜਿਹੜੇ ਸ਼ਰੇਆਮ ਆਪਣੇ ਆਪ ਨੂੰ ਮੱਥਾ ਟਿਕਾਈ ਜਾਂਦੇ ਹੈਗੇ।